ਡਰ ਨਾ ਕਿਸ ਤੋਂ।
ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ। ਕਰਨਾਲ ਤੋਂ ਆਇਆ ਮੈਂ, ਕਰਨਾਲ ਤੋਂ ਆਇਆ ਮੈਂ।
ਕਿੱਥੋਂ ਆਏ ਜੇ? ਤੇ ਸ਼ਰਾਬ ਕਿਉਂ ਪੀਤੀ ਹੋਈ ਹੈ?
ਮੈਂ ਪੀਤੀ, ਪੀਣਾ ਮੈਂ, ਮੇਰੀ ਮਰਜ਼ੀ ਹੈ। ਮੇਰੀ ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ ਕੇ ਪੀਣਾ ਮੈਂ, ਕਿਰਪਾਨ ਪਾ
ਕਿਰਪਾਨ ਪਾ ਕੇ, ਕਿਰਪਾਨ।
ਕੀ ਕੀ ਕਰਦੇ ਹੋ ਤੇ ਦਰਬਾਰ ਸਾਹਿਬ ਆ ਕੇ ਤੁਸੀਂ ਬਦਤਮੀਜ਼ੀਆਂ ਕਰਨ ਦੇ ਜੇ?
ਕੇ ਪੀਣਾ ਮੈਂ। ਮੇਰਾ ਗੁਰੂ ਮੇਰਾ ਰਾਖਾ, ਗੁਰੂ ਮੇਰਾ ਰਾਖਾ। ਬਣਾਓ ਵੀਡੀਓ ਬਣਾਓ, ਗੁਰੂ ਮੇਰਾ ਰਾਖਾ ਹੈ।
ਉਹ ਬੋਲਣਾ ਜ਼ਿਆਦਾ।
ਹਾਂ, ਬੋਲਣਾ।
ਐਡਾ ਮੁਸ਼ਕ ਆ ਰਿਹਾ, ਤੁਸੀਂ ਅੰਦਰ ਗਏ ਸੀ?
ਗੁਰੂ ਮੇਰਾ ਸਾਰਾ ਕੁਝ ਕਰਕੇ ਆਇਆ ਮੈਂ ਅੰਦਰ। ਨਹੀਂ, ਦਰਬਾਰ ਸਾਹਿਬ ਨਹੀਂ ਗਿਆ।
ਹਾਂ।
ਉੱਥੇ ਨਹੀਂ ਗਿਆ ਮੈਂ ਅੰਦਰ ਨਹੀਂ ਗਿਆ।
ਦਾਰੂ ਸਵੇਰੇ ਪੀਤੀ ਹੈ?
ਮੈਂ ਸਵੇਰੇ ਪੀਤੀ ਹੈ।
ਪੀਤੀ ਸ਼ਰਾਬ ਜੀ?
ਹਾਂ, ਪੀਤੀ ਪੀਤੀ ਮੈਂ ਹੁਣ ਪੀਤੀ, ਐਸਟਮ ਪੀਤੀ ਮੈਂ।
ਇਕੱਲੇ ਆਏ ਹੋ?
ਨਹੀਂ, ਹਾਂ, ਕੱਲੇ ਆ। ਮੇਰੇ ਬੱਚੇ ਨੇ, ਦੋ ਮੁੰਡੇ ਨੇ ਮੇਰੇ।
ਕੀ ਦਰਬਾਰ ਸਾਹਿਬ ਆ ਕੇ ਸ਼ਰਾਬ ਪੀ ਕੇ ਆਏ, ਮਜ਼ਾ ਆਉਂਦਾ?
ਨਹੀਂ, ਅੰਦਰ ਨਹੀਂ ਆਇਆ, ਅੰਦਰ ਨਹੀਂ ਗਿਆ ਮੈਂ, ਅੰਦਰ ਜਾਣ ਦੇ, ਅੰਦਰ ਨਹੀਂ ਜਾਣ ਦੇ।
ਹਾਂ, ਤੇ ਫਿਰ ਵੀ ਤੁਹਾਨੂੰ ਫੜਿਆ ਕਿਉਂ ਫਿਰ?
ਬੜੇ ਗੱਲ ਤੇ ਕਿੰਨੇ ਬੜਿਆ।
ਵੀਰੇ ਵੀਰੇ, 2 ਮਿੰਟ ਮੇਰੇ ਵੀ।
ਬਣਾਓ ਬਣਾਓ।
ਨਾਂ ਕੀ, ਕਿੱਥੋਂ ਦਾ ਆ?
ਮੈਂ ਕਰਨਾਲ ਦਾ।
ਕਰਨਾਲ ਤੋਂ ਆਏ ਹੋ? ਕਿੰਨੇ ਦਿਨ ਹੋ ਗਏ ਇੱਥੇ ਆਉਂਦੇ ਨੂੰ?
ਆਪਾਂ ਥਾਂ ਲਿਆ ਹੈ 3 ਕੁ ਮਹੀਨੇ ਹੋ ਗਏ। ਆਪਾਂ ਥਾਂ ਲਿਆ 19 20 ਤਰੀਕ ਨੂੰ ਅਗਸਤ ਦੇ ਵਿੱਚ। ਆਪਾਂ ਮੈਂ ਰਹਿੰਦਾ ਮਾ ਭਾਈ ਮਾਨ ਸਾਹਿਬ ਗੁਰਦੁਆਰੇ ਦੇ। ਉਹ ਵੀ ਬਣਾਓ ਵੀਡੀਓ।
ਸ਼ਰਾਬ ਪੀ ਕੇ ਦਰਬਾਰ ਸਾਹਿਬ ਪਹੁੰਚਦਾ ਇੱਕ ਨੌਜਵਾਨ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਜ ਇਹ ਸਿੱਖ ਵਿਅਕਤੀ ਜਿਹੜਾ ਹੈ ਸੇਵਾਦਾਰਾਂ ਦੇ ਵੱਲੋਂ ਕਾਬੂ ਕੀਤਾ ਜਾਂਦਾ ਹੈ। ਮੂੰਹ ਦੇ ਵਿੱਚੋਂ ਬੇਹੱਦ ਬਦਬੂ ਆ ਰਹੀ ਹੁੰਦੀ ਹੈ, ਜਿਸ ਨੂੰ ਸੇਵਾਦਾਰਾਂ ਦੇ ਵੱਲੋਂ ਕਾਬੂ ਕੀਤਾ ਗਿਆ ਹੈ ਤੇ ਜਦੋਂ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਤਾਂ ਉਹ ਆਪ ਮੰਨਦਾ ਹੈ ਕਿ ਮੈਂ ਸ਼ਰਾਬ ਪੀਣਾ ਤੇ ਮੈਂ ਹੁਣ ਵੀ ਪੀਤੀ ਹੋਈ ਹੈ। ਵੀਡੀਓ ਦੇ ਵਿੱਚ ਵਿਅਕਤੀ ਖੁਦ ਮੰਨਦਾ ਹੋਇਆ ਨਜ਼ਰ ਆ ਰਿਹਾ ਹੈ। ਦਰਬਾਰ ਸਾਹਿਬ ਦੇਖ ਸਕਦੇ ਹੋ ਸ਼ਰਾਬ ਪੀ ਕੇ ਪਹੁੰਚ ਜਾਂਦਾ ਹੈ। ਇੰਨੇ ਅੱਜ ਪਵਿੱਤਰ ਦਿਹਾੜੇ ਦੇ ਮੌਕੇ ਕਿੰਜ ਮੰਦਭਾਗੀ ਇਸ ਦੇ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿੱਚ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਪਹੁੰਚਦੇ ਨੇ ਤੇ ਉੱਥੇ ਹੀ ਸੇਵਾਦਾਰਾਂ ਵੱਲੋਂ ਹਰੇਕ ਦੀ ਸੰਗਤ ਦੀ ਚੈਕਿੰਗ ਕੀਤੀ ਜਾਂਦੀ ਹੈ। ਜੇ ਕਿਸੇ ਨੇ ਨਸ਼ੇ ਦਾ ਸੇਵਨ ਕੀਤਾ ਹੋਵੇ ਜਾਂ ਕੋਈ ਨਸ਼ੀਲਾ ਪਦਾਰਥ ਪੀਤਾ ਹੋਵੇ ਤਾਂ ਕਿਸ ਤਰੀਕੇ ਦੇ ਨਾਲ ਉਸ ਨੂੰ ਕਾਬੂ ਕੀਤਾ ਜਾਂਦਾ ਹੈ। ਪਰ ਇਹ ਨੌਜਵਾਨ ਦੇਖ ਸਕਦੇ ਹੋ ਜੋ ਕਿ ਸਿੱਖ ਵਿਅਕਤੀ ਹੈ, ਉਸਨੇ ਦੇਖ ਸਕਦੇ ਹੋ ਕਿ ਸ੍ਰੀ ਸਾਹਿਬ ਵੀ ਪਾਏ ਹੋਏ ਨੇ, ਪਰ ਕਰਨਾਲ ਤੋਂ ਆਏ ਇਹ ਸ਼ਖਸ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਉਸ ਦੇ ਬਾਵਜੂਦ ਸ਼ਰਾਬ ਨਾਲ ਰੱਜਿਆ ਸੀ। ਜਦੋਂ ਸੇਵਾਦਾਰਾਂ ਨੇ ਇਸ ਨੂੰ ਗੱਲਬਾਤ ਕੀਤੀ, ਇਸ ਨੂੰ ਕਾਬੂ ਕੀਤਾ ਤਾਂ ਉਹਨਾਂ ਨੇ ਅੰਦਰ ਜਾਣ ਤੋਂ ਰੋਕ ਦਿੱਤਾ ਹੈ। ਹੁਣ ਵੀਡੀਓ ਦੇ ਵਿੱਚ ਸਾਫ਼ ਤੌਰ ਦੇ ਉੱਤੇ ਬੋਲਦਾ ਹੋਇਆ ਹੈ ਨਜ਼ਰ ਆ ਰਿਹਾ ਹੈ, ਮੈਂ ਸ਼ਰਾਬ ਪੀਤੀ ਹੈ, ਮੈਂ ਅੰਦਰ ਨਹੀਂ ਗਿਆ, ਮੈਂ ਪੀਣਾ ਹਾਂ ਅਤੇ ਮੈਂ ਮੁੱਕਰਦਾ ਨਹੀਂ। ਦੇਖ ਸਕਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਹੁਣ ਇਹ ਤਸਵੀਰਾਂ ਖੂਬ ਵਾਇਰਲ ਹੋ ਰਹੀਆਂ ਨੇ।